ਕੀ ਕਿੱਦਾਂ ਦਾ ਲੱਗ ਰਿਹਾ ਜੀ?
ਜਿੱਤ ਹਾਸਲ ਕਰਕੇ ਤੇ ਸਾਰਿਆਂ ਨੂੰ ਲੱਗਦਾ ਤੇ ਵਧੀਆ ਹੀ ਆ, ਤੇ ਅਸੀਂ ਅਪ- ਆਪਣੀ ਵਾਰਡ ਦੇ ਸਮੂਹ ਸਪੋਰਟਰਾਂ ਤੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੇ, ਜਿਨ੍ਹਾਂ ਨੇ ਸਾਡੇ ਤੇ ਯਕੀਨ ਕਰਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਅਸੀਂ ਇਲੈਕਸ਼ਨ ਲੜ ਰਹੇ ਸੀ, ਪਰ ਫਿਰ ਵੀ ਉਹਨਾਂ ਨੇ ਬਾਕੀ ਪਾਰਟੀਆਂ ਨੂੰ, ਰਵਾਇਤੀ ਪਾਰਟੀਆਂ ਨੂੰ ਛੱਡ ਕੇ ਸਾਡੇ ਤੇ ਯਕੀਨ ਕੀਤਾ। ਅਸੀਂ ਸਮੂਹ ਇਲਾਕਾ ਨਿਵਾਸੀਆਂ ਦਾ ਤੁਹਾਡੇ ਮਾਧਿਅਮ ਰਾਹੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ।
ਸਰ, ਕਿੰਨੇ ਨੰਬਰ ਵਾਰਡ ਸੀ ਆਪਣੀ?
ਸਾਡੀ ਵਾਰਡ ਨੰਬਰ ਸੀਗੀ ਬੱਤੀ, ਹਲਕਾ ਪੂਰਬੀ 'ਚ ਵਾਰਡ ਨੰਬਰ ਬੱਤੀ ਪੈਂਦੀ ਸੀ, ਜਿੱਥੋਂ ਅਸੀਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਸੀ, ਚੋਣ ਨਿਸ਼ਾਨ ਜੀਪ ਤੇ।
ਕੀ ਕਾਰਨ ਕੀ ਸੀ ਆਜ਼ਾਦ ਖਲੋਤੇ ਸੀ ਤੁਸੀਂ?
ਆਜ਼ਾਦ ਖਲੋਣ ਦਾ ਕਾਰਨ ਸੀ ਕਿ ਅਸੀਂ ਪਿਛਲੇ ਦੋ ਸਾਲ ਤੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। ਪਹਿਲਾਂ ਅਸੀਂ ਕਾਂਗਰਸ 'ਚ ਸੀਗੇ ਤੇ ਮੈਡਮ ਨੇ, ਜੀਵਨਜੋਤ ਕੌਰ ਐਮਐਲਏ ਨੇ ਸਾਡੇ ਨਾਲ ਵਾਅਦਾ ਕਰਕੇ ਟਿਕਟ ਦਾ, ਤੇ ਅਖੀਰਲੇ ਦੋ ਦਿਨਾਂ 'ਚ ਅਕਾਲੀ ਦਲ ਦਾ ਮੌਜੂਦਾ ਕੌਂਸਲਰ ਜਸਕੀਰਤ ਸਿੰਘ ਸੁਲਤਾਨਵਿੰਡ ਨੂੰ ਸ਼ਾਮਲ ਕਰਾ ਲਿਆ ਸੀ ਤੇ ਗਿਆਰਾਂ ਤਰੀਕ, ਨੌਂ ਤਰੀਕ ਨੂੰ ਸ਼ਾਮਲ ਹੋਇਆ ਤੇ ਗਿਆਰਾਂ ਤਰੀਕ ਨੂੰ ਉਹਨਾਂ ਨੇ ਉਹਨੂੰ ਟਿਕਟ ਦੇ ਕੇ ਨਵਾਜਤਾ ਸੀ। ਬਸ ਉਹੀ ਰੋਸ ਵਜੋਂ ਅਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਕਾਗਜ਼ ਭਰੇ ਸੀ।
ਕੀ ਲੱਗਦਾ ਜੀ, ਪੂਰਬੀ ਹਲਕੇ ਵਿੱਚ ਬਹੁਤ ਸੀਟਾਂ ਤੋਂ ਆਮ ਪਾਰਟੀ ਹਾਰਦੀ ਨਜ਼ਰ ਆਈ ਹੈ, ਕੀ ਕਾਰਨ ਸਮਝਦੇ ਹੋ? ਐਮਐਲਏ ਨੂੰ ਸਮਝਦੇ ਹੋ, ਉੱਪਰ ਕਿਹੜੇ ਬੈਠੇ ਲੀਡਰ ਉਹਨਾਂ ਦੀ ਸਮਝਦੇ ਹੋ?
ਇਹ ਤੇ ਭਲੀ ਭਾਂਤ ਸਾਰੇ ਇਲਾਕਾ ਨਿਵਾਸੀ ਜਾਣਦੇ ਆ ਕਿ ਸਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਜਿਹੜੇ ਮੈਡਮ ਜੀਵਨਜੋਤ ਕੌਰ ਜੀ, ਉਹਨਾਂ ਦੇ ਨੇਚਰ ਨੂੰ ਵੀ ਸਭ ਜਾਣਦੇ ਨੇ। ਬਾਕੀ ਉਹਨਾਂ ਦੇ ਤੁਹਾਨੂੰ ਸਭ ਨੂੰ ਪਤਾ ਹੈ ਜੋ ਪਿਛਲੇ ਸਮੇਂ ਵਿਜੀਲੈਂਸ ਦੀ ਜਿਹੜੀ ਕਾਰਵਾਈ ਵੀ ਹੋਈ ਸੀ। ਚਲੋ ਉਹ ਸੱਚ ਹੈ, ਝੂਠ ਹੈ, ਉਹ ਤੇ ਪਰਮਾਤਮਾ ਜਾਣਦਾ, ਬਟ ਕਿਸੇ ਦਾ ਕੋਈ ਨਾਂ ਹੋਵੇ ਤਾਂ ਫੇਰ ਹੀ ਆਉਂਦਾ ਹੈ। ਤੇ ਬਾਕੀ ਹਲਕਾ ਪੂਰਬੀ ਦੇ ਨਿਵਾਸੀਆਂ ਨੇ ਅੱਜ ਹਲਕਾ ਪੂਰਬੀ ਦੇ ਨਿਵਾਸੀਆਂ ਨੇ ਅੱਜ ਆਜ਼ਾਦ ਉਮੀਦਵਾਰ ਦੇ ਤੌਰ ਤੇ ਸਾਨੂੰ ਸਪੋਰਟ ਕਰਕੇ, ਵੋਟਾਂ ਪਾ ਕੇ ਮੈਡਮ ਜੀਵਨਜੋਤ ਕੌਰ ਜੀ ਨੂੰ ਇੱਥੋਂ ਇੱਕ ਸਬਕ ਲੈਣਾ ਚਾਹੀਦਾ ਹੈ ਕਿ ਆਪਣਾ ਉਹ ਡਟ ਕੇ ਕੰਮ ਕਰਨ, ਨਾ ਕਿ ਲੋਕਾਂ ਦੀਆਂ ਗੱਲਾਂ 'ਚ ਆ ਕੇ ਜਾਂ ਕੰਨਾਂ ਦੇ ਕੱਚੇ ਹੋ ਕੇ ਕਿਸੇ ਤੇ ਵੀ ਯਕੀਨ ਕਰ ਲੈਣ।
ਭਾਈ, ਅੱਜ ਤੁਸੀਂ ਯੰਗ ਹੋ, ਯੰਗ ਦੇ ਤੌਰ ਤੇ ਕੀ ਲੋ- ਆਪਣੇ ਇਲਾਕਾ ਵਾਸੀ ਵਿੱਚ ਯੰਗ ਮੁੰਡਿਆਂ ਨੂੰ ਕੀ ਮੈਸੇਜ ਹੈ, ਜਿੱਤਣ ਤੋਂ ਬਾਅਦ ਕਿਹੜੇ ਕੰਮ ਕਰਾਏ ਜਾਣਗੇ?
ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਇਹੀ ਦੱਸਣਾ ਚਾਹੁੰਦਾ ਕਿ ਮੈਂ ਆਪਣੇ ਕੀਤੇ ਵਾਅਦੇ ਤੇ ਮੈਂ ਜਿਸ ਤਰ੍ਹਾਂ ਪਹਿਲਾਂ ਤੁਹਾਡੇ ਕੰਮ ਕਰਦਾ ਹਾਂ ਪਿਛਲੇ ਪੰਜਾਂ ਸੱਤਾਂ ਸਾਲਾਂ ਤੋਂ, ਉਸ ਤਰ੍ਹਾਂ ਹੀ ਜਾਰੀ ਰੱਖਾਂਗਾ ਤੇ ਤੁਹਾਡੇ ਕੀਤੇ ਵਾਅਦੇ, ਜਿਹੜੇ ਤੁਹਾਡੇ ਨਾਲ ਮੇਰੇ ਕੀਤੇ ਵਾਅਦੇ, ਮੈਂ ਕਦੀ ਆਪਣੇ ਵਾਅਦਿਆਂ ਤੋਂ ਭੱਜਾਂਗਾ ਨਹੀਂ ਤੇ ਤੁਹਾਡੀ ਸੇਵਾ ਵਿੱਚ ਪਹਿਲਾਂ ਦੀ ਤਰ੍ਹਾਂ ਹੋਰ ਅੱਗੇ ਨਾਲੋਂ ਡਬਲ ਮਿਹਨਤ ਕਰਕੇ ਤੁਹਾਡੇ ਵਿੱਚ ਹਾਜ਼ਰ ਰਵਾਂਗਾ।
ਆਪਣਾ ਨਾਮ
ਬੋਲੇ ਸੋ ਨਿਹਾਲ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜਗਮੀਤ ਸਿੰਘ ਕੁੱਲੀ, ਵਾਰਡ ਨੰਬਰ ਬੱਤੀ ਤੋਂ ਆਜ਼ਾਦ ਉਮੀਦਵਾਰ ਵਜੋਂ।